ਫਲਾਂ ਦਾ ਅੱਜ ਦਾ ਰੇਟ ਤੁਹਾਨੂੰ ਦੱਸਦੇ ਆ, ਨਾਲੇ ਸਬਜ਼ੀਆਂ ਦਾ ਦੱਸਾਂਗੇ। ਵੀਡੀਓ ਅੱਜ ਥੋੜ੍ਹੀ ਲੰਬੀ ਬਣ ਗਈ। ਲੰਬੀ ਵੀਡੀਓ ਦਾ ਕਰਕੇ ਨਾ ਚੱਲਿਆ ਕਰੋ, ਉਹਦੇ ਵਿੱਚ ਰੇਟ ਸੁਣ ਲਿਆ ਕਰੋ ਫਰੂਟਾਂ ਦੇ, ਸਬਜ਼ੀਆਂ ਦੇ ਸਾਰੇ। ਹੁਣ ਤੁਹਾਨੂੰ ਦੱਸਾਂਗੇ। ਆ ਤੁਹਾਨੂੰ ਦਿਖਾ ਰਹੇ ਹਾਂ ਪਪੀਤਾ। ਪਪੀਤਾ ਲੱਗਿਆ ਇਹ ਚਾਲੀ ਰੁਪਏ, ਚਾਲੀ ਰੁਪਏ ਕਿੱਲੋ ਦੇ ਹਿਸਾਬ ਨਾਲ, ਗ੍ਰੇਟਾਂ ਦੇ ਹਿਸਾਬ ਨਾਲ ਸਾਰੀ ਬੋਲੀ ਹੋਈ ਹੈ ਵੀ ਜਿੰਨੇ ਗ੍ਰੇਡ ਸੀਗੇ ਉਹ ਇੱਕ ਜਣੇ ਨੇ ਗ੍ਰੇਡ ਸਾਰੇ ਲਏ ਆ। ਇਹ ਗ੍ਰੇਡ ਘੱਟ ਸੀ, ਇਹ ਚਾਰ ਗ੍ਰੇਡ ਸੀਗੇ। ਤੇ ਇੱਧਰ ਆ ਗਿਆ ਆਲੂ ਬੁਖਾਰਾ। ਆਲੂ ਬੁਖਾਰਾ ਲੱਗਿਆ ਤੇਰਾਂ ਰੁਪਏ। ਇਹ ਆਲੂ ਬੁਖਾਰਾ ਠੀਕ ਹੀ ਹੈ, ਤੁਹਾਨੂੰ ਹੋਰ ਦਿਖਾਵਾਂਗੇ, ਵਧੀਆ ਪਿਆ ਇੱਧਰ। ਇਹ ਤੇਰਾਂ ਰੁਪਏ ਲੱਗਿਆ ਤੇ ਆਹ ਲੱਗਿਆ ਪੰਦਰਾਂ ਰੁਪਏ। ਇਹ ਵੀ ਗ੍ਰੇਡਾਂ ਦੇ ਹਿਸਾਬ ਨਾਲ ਮਿਲਦੇ ਆ, ਸਾਰੇ ਇਕੱਠੇ ਗ੍ਰੇਡ ਲੈਣੇ ਪੈਂਦੇ ਆ। ਉਹ ਤੇਰਾਂ ਰੁਪਏ ਲੱਗੇ, ਪੰਦਰਾਂ ਰੁਪਏ ਲੱਗੇ, ਦੋ ਰੁਪਈਆਂ ਦਾ ਫਰਕ ਹੈ। ਤੇ ਆਲੂ ਬੁਖਾਰਾ ਚੰਗਾ ਵਧੀਆ ਪਿਆ, ਕੁਆਲਿਟੀ ਵਧੀਆ, ਰੰਗ ਰੁੰਗ ਠੀਕ ਆ। ਇੱਧਰ ਆ ਗਿਆ ਐਪਲ। ਆਹ ਸੇਬ ਆ, ਇਹ ਛੋਟੀ ਪੈਕਿੰਗ ਹੈ ਸੇਬਾਂ ਦੀ। ਇੱਧਰ ਆ ਗਿਆ ਗੱਬੂ ਗੋਸ਼ਾ। ਨਾਸਪਤੀ ਵੀ ਇਸ ਤਰ੍ਹਾਂ ਦੀ ਹੁੰਦੀ ਹੈ, ਇਹ ਗੱਬੂ ਗੋਸ਼ਾ ਹੈ। ਗੱਬੂ ਗੋਸ਼ਾ ਵੀਹ ਰੁਪਏ ਲੱਗਿਆ। ਗੱਬੂ ਗੋਸ਼ਾ ਵੀ ਠੀਕ ਹੈ ਖੈਰ, ਵੀ ਕੋਈ ਮਾੜਾ ਨਹੀਂ, ਵਧੀਆ, ਦਾਗੀ ਨਹੀਂ ਬਾਹਲਾ ਹੈਗਾ। ਵੀਹ ਰੁਪਏ ਪੇਟੀ ਹਿਸਾਬ ਨਾਲ ਲੱਗਿਆ ਇਹ। ਇਹ ਵੀ ਕਈ ਪਰੇਟੀਆਂ ਸੀ। ਓਕੇ ਦਾ ਗ੍ਰੇਡ, ਓਕੇ ਤਾਂ ਲਿਖਦੇ ਹੀ ਹੁੰਦੇ ਆ ਸਟਿੱਕਰਾਂ 'ਤੇ। ਆਹ ਅਮਰੂਦ ਆ ਗਏ। ਅਮਰੂਦ ਇੱਕ ਲੱਗਿਆ ਛੱਬੀ ਰੁਪਏ, ਜਿਹੜਾ ਚੰਗਾ ਅਮਰੂਦ ਆ, ਵਧੀਆ ਕੁਆਲਿਟੀ ਦਾ। ਆਹ ਲੱਗਿਆ ਦੇਸੀ ਅਮਰੂਦ ਸੋਲਾਂ ਰੁਪਏ। ਇੱਕ ਆ ਪਿਆ ਇਲਾਹਾਬਾਦੀ ਚੰਗਾ ਅਮਰੂਦ,
ਚਾਲੀ ਦਾ ਚਾਲੀ।
ਇਲਾਹਾਬਾਦੀ ਅਮਰੂਦ।
ਚਾਲੀ ਦੇਣਾ ਚਾਲੀ।
ਇਹ ਇਲਾਹਾਬਾਦੀ ਅਮਰੂਦ ਹੈ। ਤੇ ਇੱਧਰ ਸਬਜ਼ੀ ਆ ਗਈ। ਸਬਜ਼ੀ ਦੇ ਰੇਟ, ਕੱਦੂ ਲੱਗਿਆ ਅੱਜ ਵੀਹ ਤੋਂ ਪੱਚੀ ਦੇ ਵਿੱਚ, ਤੋਰੀ ਲੱਗੀ ਹੈ ਪੱਚੀ ਤੋਂ ਪੈਂਤੀ ਤੇ ਪੱਚੀ ਤੋਂ ਪੰਤਾਲੀ ਤੱਕ ਲੱਗੀ ਹੈ ਭਿੰਡੀ। ਤੇ ਸ਼ਿਮਲਾ ਮਿਰਚ ਲੱਗੀ ਹੈ ਅੱਸੀ ਰੁਪਏ। ਗੋਭੀ ਅੱਜ ਲੱਗੀ ਹੈ ਪੰਜਾਹ ਰੁਪਏ। ਆਦਾ ਲੱਗਿਆ ਪਚਾਸੀ ਰੁਪਏ। ਹਰੀ ਮਿਰਚ ਲੱਗੀ ਹੈ ਸੱਤਰ ਰੁਪਏ। ਗਾਜਰ ਲੱਗੀ ਹੈ ਤੀਹ ਰੁਪਏ। ਪੇਠਾ ਲੱਗਿਆ ਸਤਾਰਾਂ ਰੁਪਏ। ਟਮਾਟਰ ਲੱਗੇ ਪਚਵੰਜਾ ਰੁਪਏ। ਬੈਂਗਣ ਤੇ ਬੈਂਗਣੀ ਲੱਗੇ ਬਾਈ ਰੁਪਏ। ਪੰਜਾਹ ਰੁਪਏ ਨਿੰਬੂ। ਆਹ ਰੇਟ ਅੱਜ ਦਾ।